ਜੇ ਬਾਈ ਆਪਾਂ ਬੈੱਡਾਂ ਦੀ ਗੱਲ ਕਰਦੇ ਆ, ਬੈੱਡ ਹੈਗੇ ਦਸ ਹਜ਼ਾਰ ਤੋਂ ਸਟਾਰਟ। ਬਾਈ ਕੈਮਰਾ ਮਾਰ ਕੇ ਦਿਖਾ ਦੇ। ਦਸ ਹਜ਼ਾਰ ਤੋਂ ਪੱਚੀ ਹਜ਼ਾਰ ਤੱਕ ਦੇ ਬੈੱਡ ਬਾਈ ਬਾਈ ਕੋਲੇ ਪਏ ਐ। ਸਪੈਸ਼ਲ ਬਾਈ ਗੱਦੇ ਵੀ ਐ, ਇਹ ਅੱਡ ਅੱਡ ਦਿੱਤੇ ਜਾਣਗੇ। ਠੀਕ ਆ ਬਾਈ ਜੀ। ਇੱਧਰ ਬਾਈ ਪ੍ਰੈਸ ਟੇਬਲ ਤੇ ਮਹਿੰਗੇ ਮਹਿੰਗੇ ਬੈੱਡ ਪਏ ਆ ਬਾਈ, ਲੈ ਜਾਓ ਬਲਦੇਵ ਕ੍ਰਿਸ਼ਨ ਦੀ ਦੁਕਾਨ ਤੋਂ ਬਾਈ ਸੀਂਗੋ ਮੰਡੀ ਦੇ ਵਿੱਚ। ਬਲਦੇਵ ਸਿੰਘ ਜੀ, ਜੇ ਕੋਈ ਆਪਣੇ ਨੂੰ ਮੰਨ ਲੈ ਵੀ ਆਪਣਾ ਬੈੱਡ ਲੈਂਦਾ ਪੰਦਰਾਂ ਵੀਹ ਹਜ਼ਾਰ ਦਾ, ਉਹਦੇ ਵਾਸਤੇ ਕੀ ਸਪੈਸ਼ਲ ਇਨਾਮ ਦੇਵੋਗੇ ਤੁਸੀਂ?
ਹਾਂ ਹਾਂ ਉਹਨੂੰ ਇੱਕ ਪ੍ਰੈਸ ਦੇ ਦਾਂਗੇ ਜੀ।
ਪ੍ਰੈਸ ਦੇ ਦਾਂਗੇ ਵਧੀਆ ਕੁਆਲਿਟੀ ਦੀ।
ਹਾਂ
ਠੀਕ ਆ ਬਾਈ, ਉਹਨੂੰ ਇੱਕ ਪ੍ਰੈਸ ਦਿੱਤੀ ਜਾਊਗੀ। ਤੇ ਆਪਾਂ ਇੱਧਰ ਵੀ ਚੱਲਦੇ ਆ ਬਾਈ, ਕੈਮਰਾਮੈਨ ਪਿੱਛੇ ਹੋ ਜਾ ਥੋੜਾ ਜਿਹਾ। ਆ ਜਾਓ ਜੀ ਬਲਦੇਵ ਸਿੰਘ। ਇੱਧਰ ਬਾਈ ਭੈਣਾਂ ਵਾਸਤੇ ਬਹੁਤ ਸਸਤੇ ਰੇਟਾਂ ਤੇ ਨਮਾਰੀਆਂ ਬਾਈ, ਬਹੁਤ ਵਧੀਆ ਬਾਈ। ਵਿਆਹ ਸ਼ਾਦੀਆਂ ਦਾ ਬਾਈ ਸੀਜ਼ਨ ਚੱਲੀ ਜਾਂਦਾ ਹਨਾ। ਜੇ ਆਪਾਂ ਨਮਾਰੀਆਂ ਦੀ ਗੱਲ ਕਰੀਏ ਬਾਈ, ਬਹੁਤ ਵਧੀਆ ਬਾਈ, ਕੈਮਰਾ ਮਾਰ ਕੇ ਦਿਖਾਈ ਬਾਈ। ਆਹ ਪੰਗਾ ਚਾਬੀਆਂ, ਜਿਹਦੀ ਕਿਸਮਤ ਦੇ ਵਿੱਚ ਬਾਈ ਦੀਵਾਲੀ ਆਫਰ ਤੇ ਲਿਜਾ ਸਕਦਾ ਬਾਈ ਨਮਾਰੀ ਹਨਾ, ਤੇ ਕਰਮ ਵਾਲਾ ਹੀ ਫੜੂ ਬਾਈ ਚਾਬੀਆਂ। ਠੀਕ ਹੈ ਬਾਈ। ਤੇ ਅੱਗੇ ਵੀ ਦਿਖਾ ਦੇ ਬਾਈ ਕੈਮਰੇ ਵਾਲੇ, ਆ ਜਾ। ਬਹੁਤ ਵਧੀਆ ਬਾਈ ਕੁਆਲਿਟੀ ਦੇ ਵਿੱਚ, ਗਾਰੰਟੀ ਦੇ ਵਿੱਚ ਮਿਲਣਗੀਆਂ ਬਾਈ ਨਮਾਰੀਆਂ ਬਾਈ ਕ੍ਰਿਸ਼ਨ ਬਲਦੇਵ ਦੀ ਦੁਕਾਨ ਤੋਂ ਬਾਈ ਸੀਂਗੋ ਮੰਡੀ ਦੇ ਵਿੱਚ ਪੈਟਰੋਲ ਪੰਪ ਦੇ ਸਾਹਮਣੇ। ਬਲਦੇਵ ਸਿੰਘ, ਇਹ ਆਪਣੇ ਵਧੀਆ ਸਮਾਨ ਬਾਈ, ਇਹ ਕੋਈ ਜੇ ਭਰਾ ਆਪਾਂ ਨੂੰ ਫੋਨ ਕਰਦਾ, ਮੰਨ ਬਹਿਮਣ ਪਿੰਡ ਤੋਂ ਫੋਨ ਕਰਦਾ, ਉਹਦੇ ਘਰ ਪਹੁੰਚਾ ਦਿਓਗੇ?
ਹਾਂਜੀ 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 ਪਹੁੰਚਾ ਦਾਂਗੇ ਜੀ।
ਬਾਈ ਜੀ ਸਕਰੀਨ ਤੇ ਨੰਬਰ ਚੱਲੀ ਜਾਂਦਾ, ਜੇ ਕੋਈ ਭਰਾ ਫੋਨ ਕਰਕੇ ਚੀਜ਼ ਮੰਗਵਾਉਂਦਾ ਤਾਂ ਘਰ ਬੈਠੇ ਬਾਈ ਮੰਗਵਾ ਸਕਦੇ ਹੋ। ਅਲਮਾਰੀ, ਬੈੱਡ, ਪ੍ਰੈਸ ਟੇਬਲ, ਲੀੜੇ ਧੋਣ ਵਾਲੀ ਮਸ਼ੀਨ ਤੇ ਹੋਰ ਵੀ ਬਾਈ ਕਾਫੀ ਚੀਜ਼ਾਂ ਨੇ, ਤੁਸੀਂ ਸਕਰੀਨ ਦੇ ਉੱਤੇ ਦੇਖ ਲਓ, ਕੋਈ ਵੀ ਚੀਜ਼ ਬਾਈ ਮੰਗਵਾ ਸਕਦਾ। ਠੀਕ ਹੈ ਬਾਈ ਜੀ। ਇੱਧਰ ਅੱਗੇ ਵੀ ਬਾਈ ਦਿਖਾਉਂਦੇ ਆਪਾਂ, ਕੁਰਸੀਆਂ ਆ ਗਈਆਂ ਬਾਈ, ਬਾਈ ਨਜ਼ਾਰੇ ਲੈਣ ਵਾਲੀਆਂ ਕੁਰਸੀਆਂ ਆ ਗਈਆਂ ਬਾਈ, ਇਹ ਵੀ ਲੈ ਜਾਓ। ਇਹ ਕਿੰਨੇ ਦੀਆਂ? ਹਜ਼ਾਰ ਦੀਆਂ ਕਿੰਨੀਆਂ?
ਹਜ਼ਾਰ ਦੀਆਂ ਦੋ ਹੈ ਜੀ, ਇੱਕ ਤਾਂ ਤੇ ਇੱਕ ਹੈਗੀ ਬਾਰਾਂ ਸੌ ਦੀਆਂ ਦੋ ਜੀ।
ਹਾਂ, ਬਾਰਾਂ ਸੌ ਦੀਆਂ ਕੁਆਲਿਟੀ ਦੇ ਹਿਸਾਬ ਨਾਲ।
ਹਾਂ, ਇੱਕ ਤਿੰਨ ਸਾਲ ਦੀ ਗਾਰੰਟੀ, ਇੱਕ ਇੱਕ ਸਾਲ ਦੀ ਗਾਰੰਟੀ।
ਠੀਕ ਹੈ ਠੀਕ ਹੈ, ਤਿੰਨ ਸਾਲ ਦੀ ਗਾਰੰਟੀ, ਇੱਕ ਸਾਲ ਦੀ ਗਾਰੰਟੀ ਬਾਈ। ਬਹੁਤ ਵਧੀਆ ਬਾਈ ਕੋਲੇ ਸਮਾਨ ਹੈ ਬਾਈ ਹਨਾ। ਦੀਵਾਲੀ ਆਫਰ ਹੈ ਬਾਈ, ਸਸਤੇ ਹੈ ਬਾਈ। ਜੇ ਤੁਸੀਂ ਬਾਜ਼ਾਰ ਜਾਓਗੇ ਨਾ, ਇਹ ਦੂ ਜ਼ਿਆਦੇ ਮਹਿੰਗੇ ਰੇਟ ਲੱਗਦੇ ਆ ਬਾਈ। ਇੱਕ ਵਾਰੀ ਜ਼ਰੂਰ ਦੁਕਾਨ ਤੇ ਆ ਕੇ ਜਾਓ, ਸਕਰੀਨ ਤੇ ਚੱਲਦੇ ਨੰਬਰ ਤੇ ਬਾਈ ਕਨੈਕਟ ਕਰ ਬਲਦੇਵ ਕ੍ਰਿਸ਼ਨ ਦੀ ਦੁਕਾਨ ਤੇ ਬਾਈ। ਤੇ ਬਾਈ ਉਧਰ ਕੈਮਰਾ ਮਾਰ ਕੇ ਦਿਖਾ ਦੇ ਗਰਮ ਪਾਣੀ ਕਰਨ ਵਾਲੇ ਗੀਜ਼ਰ। ਠੀਕ ਆ। ਤੇ ਬਾਈ ਜੀ ਬਹੁਤ ਵਧੀਆ ਸਸਤੇ ਰੇਟਾਂ ਤੇ ਹੈ। ਤੇ ਬਾਈ ਬਾਈ ਨਾਲ ਵੀ ਕਰਦੇ ਆ ਗੱਲਬਾਤ। ਤੇ ਇੱਧਰ ਬਾਈ ਆ ਗਿਆ ਆਰਓ ਸਿਸਟਮ, ਬਾਈ ਕੈਮਰਾ ਮਾਰ ਕੇ ਦਿਖਾ ਦੇ। ਠੀਕ ਹੈ, ਕੱਲੇ ਕੱਲੇ ਚੀਜ਼ ਦਿਖਾ ਦੇ ਵੀਰ, ਕੋਈ ਗਾਹਕ ਰਹਿ ਨਾ ਜਾਵੇ ਕਿ ਅਸੀਂ ਕਿਸੇ ਚੀਜ਼ ਕੋਲੋਂ ਰਹਿ ਗਏ। ਤੇ ਉਹ ਉੱਪਰ ਕੀ ਪਿਆ ਬਾਈ ਹਨਾ, ਉਹ ਵੀ ਆਰਓ ਵਾਲਾ ਸਿਸਟਮ ਆ ਬਾਈ। ਠੀਕ ਹੈ। ਤੇ ਇੱਧਰ ਕ੍ਰਿਸ਼ਨ ਸਾਹਿਬ, ਇਹਨਾਂ 'ਚ ਕੀ ਆ ਡੱਬਿਆਂ 'ਚ?
ਚੁੱਲ੍ਹੇ ਆ ਜੀ, ਚੁੱਲ੍ਹੇ।
ਚੁੱਲ੍ਹੇ। ਇਹ ਬਾਈ ਜੀ ਗੈਸੀ ਚੁੱਲ੍ਹੇ, ਗੈਸੀ ਚੁੱਲ੍ਹੇ ਲੈ ਜਾਓ ਬਾਈ ਜੀ। ਤੇ ਆਹ ਮਸ਼ੀਨਾਂ ਤੇ ਇੱਧਰ ਬਾਈ ਆਪਣੇ ਆ ਗਏ ਕੂਲਰ ਨਵੇਂ ਡਿਜ਼ਾਈਨਾਂ ਦੇ ਵਿੱਚ ਬਾਈ। ਠੀਕ ਹੈ ਬਾਈ। ਤੇ ਇੱਧਰ ਵੀ ਆ ਗਏ ਬਾਈ ਆਪਣੇ ਗੈਸ ਵਾਲੇ ਚੁੱਲ੍ਹੇ, ਬਿਜਲੀ ਵਾਲੇ। ਠੀਕ ਹੈ ਬਾਈ।
ਜੇ ਜੇ ਕਿਸੇ ਭਰਾ ਨੂੰ ਲੋੜ ਹੈ ਤਾਂ ਕ੍ਰਿਸ਼ਨ ਬਲਦੇਵ ਦੀ ਦੁਕਾਨ ਤੇ ਆ ਕੇ ਸੀਂਗੋ ਮੰਡੀ ਦੇ ਵਿੱਚ ਬਾਈ, ਸਕਰੀਨ ਤੇ ਨੰਬਰ ਚੱਲੀ ਜਾਂਦਾ ਹੈ, ਇਸ ਸਕਰੀਨ ਤੇ ਨੰਬਰ ਚੱਲਦੇ ਦੇ ਜਾ ਸਕਦੇ ਹੋ ਬਾਈ। ਕ੍ਰਿਸ਼ਨ ਸਿੰਘ ਬਾਈ, ਤੁਸੀਂ ਐਂ ਦੱਸ ਦਿਓ ਵੀ ਲੋਕੇਸ਼ਨ ਦੱਸੋ, ਜੇ ਬੰਦਾ ਜਗੇ ਸ਼ਹਿਰ ਤੋਂ ਆਉਂਦਾ ਜਾਂ ਬਹਿਮਣ ਸ਼ਹਿਰ ਤੋਂ ਆਉਂਦਾ ਜਾਂ ਸੀਂਗੋ ਲਹਿਰੀ ਤੋਂ ਆਉਂਦਾ, ਕਿੱਥੇ ਆਵੇ?
ਇੰਡੀਅਨ ਆਇਲ ਪੰਪ ਦੇ ਜਮਾਂ ਸਾਹਮਣੇ ਹੈ ਜੀ।
ਠੀਕ ਹੈ, ਪੰਪ ਦੇ ਸਾਹਮਣੇ,
ਸ਼੍ਰੀ ਬਾਲਾ ਜੀ ਇਲੈਕਟ੍ਰੋਨਿਕਸ।
ਠੀਕ ਹੈ। ਤੇ ਅੱਗੇ ਫਿਰ ਜੇ ਕੋਈ ਆਪਣੀ ਵੀਡੀਓ ਸ਼ੇਅਰ ਕਰਕੇ ਆਉਂਦਾ ਹੈ, ਪੇਜ ਫੋਲੋ ਕਰਕੇ ਆਉਂਦਾ ਹੈ, ਤੇ ਉਹਦੇ ਵਾਸਤੇ ਤੁਸੀਂ ਕੀ ਨਾਮ ਰੱਖਿਆ?
ਹਾਂਜੀ ਹਾਂਜੀ। ਉਹ ਕੋਈ ਮਾਨ ਤਾਨ ਕਰਦੇ ਜੀ ਗਿਫਟ ਦਾ ਜੀ।
ਸਪੈਸ਼ਲ ਮਾਨਤਾਨ।
ਹਾਂ ਜੀ।
ਦੇਖੋ ਬਾਈ ਜੀ, ਬਾਈ ਕ੍ਰਿਸ਼ਨ ਕਹਿੰਦਾ ਸਪੈਸ਼ਲ ਮਾਨਤਾਨ ਕਰ ਦਿਆਂਗੇ, ਠੀਕ ਹੈ, ਜਿਹੜਾ ਵੀਡੀਓ ਵੀਡੀਓ ਸ਼ੇਅਰ ਕਰਕੇ ਆਊਗਾ ਤੇ ਪੇਜ ਨੂੰ ਫੋਲੋ ਕਰਕੇ ਆਊਗਾ। ਬਾਈ ਨੇ ਸਪੈਸ਼ਲ ਨਾਮ ਰੱਖਤਾ ਸਾਡੇ ਭਰਾ ਨੇ, ਠੀਕ ਹੈ ਬਾਈ ਜੀ। ਪੈਟਰੋਲ ਪੰਪ ਦੇ ਸਾਹਮਣੇ ਤੇ ਕੋਈ ਵੀ ਚੀਜ਼ ਬਾਈ ਲਿਆ ਸਕਦਾ। ਸਕਰੀਨ ਤੇ ਨੰਬਰ ਚੱਲੀ ਜਾਂਦਾ, ਸਕਰੀਨ ਤੇ ਚੱਲਦੇ ਨੰਬਰ ਦੇ ਉੱਤੇ ਫੋਨ ਕਰਕੇ ਘਰ ਬੈਠੇ ਵੀ ਮੰਗਵਾ ਸਕਦੇ ਹੋ ਬਾਈ। ਬਹੁਤ ਸਸਤੇ ਰੇਟਾਂ ਤੇ ਸਮਾਨ ਮਿਲ ਰਿਹਾ ਬਾਈ। ਕਰ ਦਿਓ ਵੀਡੀਓ ਵੱਧ ਤੋਂ ਵੱਧ ਸ਼ੇਅਰ। ਧੰਨਵਾਦ ਬਾਈ, ਸਤਿ ਸ਼੍ਰੀ ਅਕਾਲ।